ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਕੋਟ ਸ਼ਮੀਰ, ਜ਼ਿਲ੍ਹਾ ਬਠਿੰਡਾ ਤੇ ਬਾਈ ਜੀ ਤਹਿਸੀਲ ਵੀ ਬਠਿੰਡਾ। ਬਾਈ ਕਾਕੇ ਦੇ ਘਰੋਂ ਦੋਸਤੋ ਵੀਡੀਓ ਆ। ਜਮਾ ਇੱਕ ਘਰੇਲੂ ਕੰਮ ਆ ਵੀਰੇ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਆਹ ਦੋਸਤੋ ਇੱਕ ਮੱਝ ਆ, ਇਹ ਬਾਈ ਨੇ ਸੇਲ ਕਰਨੀ ਆ। ਘਰ ਦੀ ਬਾਈ ਕਹਿੰਦਾ ਆਪਣੀ ਹੈਗੀ ਆ, ਘਰੇਲੂ ਜਿਹਾ ਵੀਰੇ ਕੰਮ ਆ। ਨਾਲ ਇਹਦਾ ਆਹ ਬਾਈ ਪਿਛਲੇ ਸੂਏ ਦਾ ਕੱਟਾ। ਬਾਕੀ ਮੇਨ ਗੱਲਬਾਤ ਆਪਾਂ ਬਾਈ ਨਾਲ ਸਾਰੀ ਇਹਦੇ ਬਾਰੇ ਕਰਾਂਗੇ, ਕੀ ਇਹਦਾ ਮੁੱਲ ਕਰਦਾ ਬਾਈ, ਹੁਣ ਮੌਕੇ ਤੇ ਜਿਹੜਾ ਦੁੱਧ ਆ ਕਿੰਨਾ ਹਾਜ਼ਰ ਆ। ਬੱਚਾ ਦੋਸਤੋ ਇਹਨੇ ਕੱਟੇ ਨੂੰ ਜਨਮ ਦਿੱਤਾ ਹੋਇਆ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, 7 ਤਰੀਕ 11ਵਾਂ ਮਹੀਨਾ ਤੇ 2025 ਦੀ। ਆਜੋ ਆਪਾਂ ਬਾਈ ਕਾਕੇ ਨਾਲ ਗੱਲਬਾਤ ਕਰਦੇ ਆਂ। ਆ ਜਾ ਬਾਈ, ਵੀਡੀਓ ਦੇ ਸਾਹਮਣੇ ਆ ਜਾ। ਹੋਰ ਕੀ ਹਾਲ ਆ ਬਾਈ ਕਾਕੇ?
ਵਧੀਆ ਬਾਈ, ਵਧੀਆ।
ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਪਿੰਡ ਆਪਣਾ ਕੋਟ ਸ਼ਮੀਰ ਆ ਗਿਆ ਬਾਈ?
ਹਾਂਜੀ ਬਾਈ।
ਤੇ ਘਰ ਆਪਣਾ ਕਿੱਥੇ ਜਾ ਗਿਆ ਮੇਨ ਇਹ?
ਘਰ ਆਪਣਾ ਬਾਈ ਵੱਡੇ ਡੇਰੇ ਕੋਲੇ।
ਵੱਡੇ ਡੇਰੇ ਕੋਲੇ।
ਹਾਂ।
ਠੀਕ ਆ। ਤੇ ਬਾਈ ਆਪਣਾ ਇੱਕ ਵਾਰੀ ਨੰਬਰ ਬੋਲ ਦੇ।
9463601842।
ਠੀਕ ਆ। ਕਾਕੇ ਬਾਈ, ਕਿੰਨਵਾਂ ਸੂਆ ਇਹ ਵੀਰੇ?
ਤੀਜੇ ਸੂਏ ਆ ਬਾਈ।
ਤੀਜਾ ਸੂਆ ਗਈ। ਘਰੂ ਆਪਣੀ ਬਾਈ?
ਹਾਂਜੀ ਹਾਂਜੀ ਬਾਈ, ਘਰੂ ਆ ਜੀ।
ਘਰੇਲੂ ਬਾਈ ਦਾ ਕੰਮ ਆ। ਤੇ ਬੱਚਾ ਇਹਨੇ ਕੱਟੇ ਨੂੰ ਜਨਮ ਦਿੱਤਾ ਹਨਾ ਵੀਰੇ?
ਹਾਂਜੀ ਬਾਈ।
ਅੱਜ ਕਿੰਨੇ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ?
4 ਦਿਨ ਹੋ ਗਏ ਬਾਈ।
ਅੱਜ ਸਹੀ 4 ਦਿਨ ਹੋ ਗਏ?
ਹਾਂ, 4 ਦਿਨ ਹੋ ਗਏ ਬਾਈ।
ਠੀਕ ਆ, 4 ਦਿਨ ਦੋਸਤੋ ਬਾਈ ਕਹਿੰਦਾ ਇਹਨੂੰ ਸੂਈ ਨੂੰ ਹੋ ਗਏ। ਤੇ ਕੋਈ ਉਹ ਕੰਮ ਨਹੀਂ ਹੈਗਾ ਬਾਈ ਹਨਾ ਵੀ ਜਮਾ ਹੱਥ ਨੇ ਕੋਈ ਦੁੱਧ ਦਾ ਟਾਈਮ ਹੋਵੇ ਧਾਰ ਦਾ ਵੀ ਆਪਾਂ ਲੇਵਾ ਭਰ ਕੇ ਕੋਈ ਏਖੜ ਲਾ ਕੇ ਵੀਡੀਓ ਬਣਾ ਦਈਏ। ਜਮਾ ਘਰੇਲੂ ਕੰਮ ਆ, ਸਿੱਧਾ ਸਾਦਾ ਕੰਮ ਆ ਵੀਰੇ। ਦੁਪਹਿਰ ਦਾ ਤਕਰੀਬਨ ਬਾਈ 1:30 2 ਕੁ ਵਜੇ ਆ। ਹਰੇਕ ਘਰ 'ਚ ਪਤਾ ਹੀ ਆਪਾਂ ਨੂੰ 5-6 ਵਜੇ ਹੱਥ ਨੇ ਧਾਰਾਂ ਕੱਢਦੇ ਆ। ਤੇ ਕਾਕੇ ਬਾਈ ਤੀਜਾ ਸੂਆ ਸੂਈ ਆ, 4 ਦਿਨ ਅੱਜ ਸੂਈ ਨੂੰ ਹੋ ਗਏ ਹਨਾ।
ਹਾਂਜੀ ਬਾਈ।
ਬੱਚਾ ਇਹਨੇ ਦੋਸਤੋ ਕੱਟੇ ਨੂੰ ਜਨਮ ਦਿੱਤਾ। ਖੋਲ ਕੇ ਆਪਾਂ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਨੰਬਰ ਆ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਕਾਕੇ ਬਾਈ ਇਹਨੂੰ ਖੋਲ ਲਾ, ਆਪਾਂ ਇੱਧਰ ਵਿਹੜੇ 'ਚ ਤੋਰ ਲਈਏ।
ਦਿਖਾ।
100 ਘਰ ਦੀ ਦੋਸਤੋ ਕੋਈ ਹੁੰਦੀ ਆ ਘਰੇਲੂ ਮਜਬੂਰੀ, ਉਹਦੇ ਕਰਕੇ ਬਾਈ ਹੁਣ ਵੇਚਦਾ ਗਾ। ਤੇ ਜਿਹੜੇ ਵੀ ਮੇਰੇ ਭਰਾ ਨੂੰ ਪਸੰਦ ਆ ਉਹ ਦੁੱਧ ਪੀਣ ਨੂੰ ਦੋਸਤੋ ਮੱਝ ਬਹੁਤ ਵਧੀਆ ਰਹੂਗੀ। ਜਮਾ ਛੋਟੇ ਸਿੰਗਾਂ 'ਚ, ਕਹਿਣ ਨੂੰ ਤਾਂ ਅਗਲਾ ਸੂਆ ਇਹੋ ਜਿਹੀ ਦਾ ਦੂਜਾ ਵੀ ਕਹੀ ਜਾਂਦਾ ਹੁੰਦਾ। ਬਾਕੀ ਥਣਾ ਥੁਣਾ ਦੀ ਬਹੁਤ ਚੰਗੀ ਆ। ਦੇਖੋ ਵੀਰੇ, ਵਧੀਆ ਗੈਪ ਤੇ ਸੋਹਣੇ ਥਣਾ। ਇੱਧਰ ਹੀ ਇੱਕ ਵਾਰੀ ਹੋਰ ਘੁਮਾ ਲਾ ਬਾਈ।
ਕੋਈ
ਲਵੇ ਉਵੇਂ ਦਿਖਾ ਦੇ ਗਿਆ, ਇੱਧਰ ਨੂੰ ਲੈ ਜੀ ਚੰਗਾ ਬਾਥਰੂਮ ਕਣੀ ਨੂੰ।
ਕੋਈ।
ਆਹ ਦੇਖੋ ਵੀਰੇ, ਕਰ ਲਓ ਚੈੱਕ। ਆਹ ਤੁਸੀਂ ਲੇਵਾ ਚੈੱਕ ਕਰ ਲਓ। ਦੁਪਹਿਰ ਦੇ ਤਕਰੀਬਨ 2 ਵਜੇ ਦੀ ਬਾਈ ਜੀ ਵੀਡੀਓ ਆ। ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ ਕੋਲੇ ਆ ਜਾਓ ਦੋਸਤੋ, ਜਿਵੇਂ ਮਰਜ਼ੀ ਤੁਸੀਂ ਆਪਦੀ ਤਸੱਲੀ ਕਰ ਲਿਓ। ਦੁੱਧ ਆ ਜਿਹੜਾ ਮਾਲਕ ਤੋਂ ਉਹ ਵੀ ਆਪਾਂ ਪਤਾ ਕਰਦੇ ਆ ਕਿੰਨਾ ਕੁ ਹੁਣ ਇਹ ਮੌਕੇ ਦੇ 4 ਕੁ ਦਿਨਾਂ ਦੀ ਸੂਈ ਥੱਲੇ ਹੈਗਾ। ਕਾਕੇ ਕਿੰਨਾ ਦੁੱਧ ਆ ਹੁਣ ਬਾਈ 4 ਦਿਨਾਂ?
ਦੁੱਧ ਬਾਈ ਆਪਾਂ 10.5 ਤੋਂ 11 ਲੀਟਰ ਦੁੱਧ ਚੋਇਆ ਹੋਇਆ ਬਾਈ ਇਹਦਾ। ਹਾਂ, ਹੁਣ ਬਾਈ ਇਸ ਟਾਈਮ ਮੰਨ ਲਾ 8 ਲੀਟਰ ਹਾਜ਼ਰ ਆ।
ਅੱਛਾ, ਨਹੀਂ ਹੁਣ ਬੌਲਾ ਕਿੰਨਾ ਕੁ ਹੋਊਗਾ? 8 ਕੁ ਵੀ ਹਜੇ 4 ਦਿਨਾਂ ਸੂਈ ਦੀ ਕਰ ਗਈ ਤਿਆਰ।
ਹਾਂਜੀ ਹਾਂਜੀ ਬਾਈ।
10.5 11 ਦੇ ਵਿੱਚ ਤੂੰ ਪਿਛਲੇ ਸੂਏ ਚੋਇਆ ਹੈਗਾ।
ਹਾਂਜੀ ਬਾਈ।
ਆਮ ਜੀ ਖੁਰਾਕ ਤੇ ਕਹਿੰਦੇ ਸੀ ਨਾ।
ਆਮ ਦੀ ਖੁਰਾਕ ਤੇ ਬਾਈ।
ਠੀਕ ਆ, ਠੀਕ ਆ। ਤੇ ਭਾਈ ਭਾਅ ਕੀ ਕਰਦਾ ਫਿਰ ਇਹਦਾ?
ਭਾਅ ਬਾਈ 1.25 ਲੱਖ ਰੁਪਈਆ।
1.25 ਲੱਖ, 1,25,000।
ਹਾਂਜੀ ਬਾਈ, 25,000 ਬਾਈ। ਹਾਂਜੀ
ਠੀਕ ਆ ਬਾਈ, ਇਹਦੇ ਚ ਕੋਈ ਹੈਗੀ ਆ ਮਾੜੀ ਮੋਟੀ ਰਿਆਤ ਰੂਤ?
ਹਾਂਜੀ ਬਾਈ, ਮਾਣ ਤਾਣ ਕਰ ਦਿਆਂਗੇ।
ਠੀਕ ਆ, 1,25,000 ਬਾਈ ਨੇ ਦੋਸਤੋ ਇਹਦਾ ਮੁੱਲ ਰੱਖਿਆ। ਤੀਜਾ ਸੂਆ ਸੂਈ ਆ, 4 ਦਿਨਾਂ ਦੀ ਦੋਸਤੋ ਸੂਈ ਆ। ਪਿੰਡ ਕੋਟ ਸ਼ਮੀਰ ਵੱਡੇ ਡੇਰੇ ਕੋਲੇ ਬਾਈ ਦਾ ਘਰ ਆ।
ਘਰੇਲੂ ਕੰਮ ਆ ਵੀਰੇ। ਬੱਚਾ ਇਹਨੇ ਕੱਟੇ ਨੂੰ ਜਨਮ ਦਿੱਤਾ ਹੈਗਾ। ਸਿੰਗਾਂ ਦੀ ਬਾਕੀ ਸਾਰੀ ਤੁਸੀਂ ਆਪਦੀ ਕੋਲੇ ਆ ਜਾਓ ਬਾਈ, ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ ਹਨਾ। ਤੇ ਘਰੇ ਬਾਈ ਬੁੜੀਆਂ ਚੋਂਦੀਆਂ ਆਪਣੇ ਹਨਾ?
ਹਾਂਜੀ ਬਾਈ, ਬੁੜੀਆਂ ਚੋਂਦੀਆਂ ਬਾਈ ਆਪਣੇ।
ਠੀਕ ਆ ਵੀ, ਠੀਕ ਹੈ। ਤੇ ਤੂੰ ਕੱਟਾ ਕਹਿੰਦਾ ਸੀ ਇੱਕ ਬਾਈ ਨਾਲ ਇਹ?
ਹਾਂਜੀ ਬਾਈ, ਇਹ ਕੱਟਾ ਵੀ ਸੇਲ ਕਰਨਾ ਬਾਈ। ਆਪਾਂ ਪਾਲਿਆ ਹੁਣ ਸੇਲ ਕਰਨਾ ਬਾਈ ਇਹ।
ਇਹ ਕਿੰਨੇ ਪਿਛਲੇ ਸੂਏ ਦਾ ਇਹਦੇ?
ਹਾਂਜੀ, ਪਿਛਲੇ ਸੂਏ ਦਾ ਬਾਈ ਇਸੇ।
ਠੀਕ ਆ, ਠੀਕ ਆ।
ਹਾਂਜੀ
ਪਿਛਲੇ ਸੂਏ ਦਾ ਇਹ ਦੋਸਤੋ ਹੈਗਾ। ਐਂ ਤਾਂ ਨਹੀਂ ਪਤਾ ਕਿਹੜੇ ਟੀਕੇ ਟੂਕੇ ਦਾ?
ਬਾਈ, ਸਰਕਾਰੀ ਸੀਮਨ ਆ ਇਹ।
ਸਰਕਾਰੀ ਦਾ।
ਹਾਂ, ਆਪਣੇ ਪਿੰਡ ਵਾਲੇ ਡਾਕਟਰ ਹੀ ਭਰ
ਠੀਕ ਆ, ਸਰਕਾਰੀ ਸੀਮਨ ਦਾ। ਸਾਰੇ ਵੇਚਣੇ ਹੈ ਬਾਈ ਪਸ਼ੂ ਫਿਰ?
ਹਾਂਜੀ ਬਾਈ।
ਤੇ ਇਹਦਾ ਕੀ ਭਾਅ ਰੱਖਦਾ ਬਾਈ?
ਇਹਦਾ ਬਾਈ ਮੁੱਲ ਤਾਂ ਕਿੰਨਾ ਹੀ ਕਰਾ ਲਾ, 28,000 ਰੁਪਏ ਦਾ ਦੇਣ ਲੈਣਾ।
28 ਦਾ।
ਹਾਂ।
ਠੀਕ ਆ, ਠੀਕ ਆ। ਕੋਈ ਰੱਖਣ ਵਾਲਾ, ਕੋਈ ਸੰਭਾਲ ਵਾਲਾ ਭਰਾ ਲਏ ਤਾਂ ਦੋਸਤੋ ਕੱਟਾ ਵਧੀਆ ਬਣ ਜੂ। 28,000 ਬਾਈ ਨੇ ਇਹਦਾ ਮੁੱਲ ਕਰਿਆ। ਨੰਬਰ ਆ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਪਿੰਡ ਕੋਟ ਸ਼ਮੀਰ, ਜ਼ਿਲ੍ਹਾ ਬਠਿੰਡਾ ਵੀਰੇ। ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਉਂਦਾ, ਕੋਲੇ ਆ ਕੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।